ਸਾਰੇ ਭਾਈ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ। ਅੱਜ ਮੈਂ ਪਰਮੇਸ਼ਰ ਦੇ ਪਵਿੱਤਰ ਵਚਨ ਦੇ ਰਾਹੀਂ ਤੁਹਾਡੇ ਨਾਲ ਬਹੁਤ ਦਿਨਾਂ ਤੋਂ ਬਾਅਦ ਰੂਬਰੂ ਹੋਇਆ ਔਰ ਮੈਂ ਕੁਝ ਗੱਲਾਂ ਜਿਹੜੀਆਂ ਪਰਮੇਸ਼ਰ ਦੇ ਪਵਿੱਤਰ ਵਚਨ ਦੇ ਰਾਹੀਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਹਾਂ, ਜਿਹੜੀਆਂ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਨਾਂ ਵਚਨਾਂ ਦੇ ਉੱਤੇ ਵਿਚਾਰ ਕਰਨਾ, ਇਹਨਾਂ ਵਚਨਾਂ ਨੂੰ ਧਿਆਨ ਦੇ ਨਾਲ ਸੁਣਨਾ ਔਰ ਕਿਸੇ ਮੁਸ਼ਕਲ ਦੇ ਕਾਰਨ ਅਸੀਂ ਅੱਠ ਨੌ ਦਿਨ ਜਿਹੜਾ ਇਹ ਪ੍ਰੋਗਰਾਮ ਨਹੀਂ ਤੁਹਾਡੇ ਲਈ ਲੈ ਕੇ ਆ ਸਕੇ ਪਰਮੇਸ਼ਰ ਦੇ ਵਚਨ ਨੂੰ। ਔਰ ਫਿਰ ਮੈਂ ਅੱਜ ਖੁਦਾ ਦੇ ਕਲਾਮ ਦੇ ਵਿੱਚੋਂ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡੇ ਨਾਲ ਰੂਬਰੂ ਹੋਇਆ। ਮੇਰੇ ਭਾਈਓ ਭੈਣੋ, ਪਰਮੇਸ਼ਰ ਦਾ ਜਿਹੜਾ ਵਚਨ ਹੈ ਉਹ ਸਾਡੇ ਹਰੇਕ ਸਵਾਲ ਦਾ ਜਵਾਬ ਹੈ। ਪਰਮੇਸ਼ਰ ਦਾ ਵਚਨ ਸਾਡੀ ਹਰੇਕ ਮੁਸ਼ਕਲ ਦਾ ਹੱਲ ਹੈ। ਪਰਮੇਸ਼ਰ ਦਾ ਵਚਨ ਸਾਨੂੰ ਸੇਧ ਦਿੰਦਾ ਆ। ਪਰਮੇਸ਼ਰ ਦਾ ਵਚਨ ਸਾਨੂੰ ਜ਼ਿੰਦਗੀ ਦਿੰਦਾ ਆ। ਪਰਮੇਸ਼ਰ ਦਾ ਵਚਨ ਸਾਨੂੰ ਜੀਵਨ ਪ੍ਰਦਾਨ ਕਰਦਾ ਆ। ਸੋ ਮੇਰੇ ਭਾਈ ਭੈਣੋ, ਧਿਆਨ ਦੇ ਨਾਲ ਅਸੀਂ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਸੁਣਨਾ ਅਤੇ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਉੱਤੇ ਵਿਚਾਰ ਕਰਨਾ ਆਪਾਂ, ਔਰ ਖੁਦਾ ਦੇ ਕਲਾਮ ਦੇ ਵਿੱਚੋਂ ਅਸੀਂ ਧਿਆਨ ਦਵਾਂਗੇ। ਅੱਜ ਮੈਂ ਧਰਮੀ ਪੁਰਖ ਦੇ ਬਾਰੇ ਗੱਲ ਕਰਨਾ ਚਾਹੁੰਦਾ। ਪਵਿੱਤਰ ਬਾਈਬਲ ਧਰਮੀ ਪੁਰਖ ਦੇ ਬਾਰੇ ਸਾਨੂੰ ਕੀ ਸਮਝਾਉਂਦੀ ਹੈ, ਪਵਿੱਤਰ ਬਾਈਬਲ ਸਾਨੂੰ ਧਰਮੀ ਇਨਸਾਨ ਦੇ ਬਾਰੇ ਕੀ ਦੱਸਦੀ ਹੈ, ਅਸੀਂ ਉਹਦੇ ਬਾਰੇ ਜਾਣਾਂਗੇ। ਮੇਰੇ ਭਾਈ ਭੈਣੋ, ਇਸ ਸੰਸਾਰ ਦੇ ਵਿੱਚ ਬਹੁਤ ਸਾਰੇ ਇਨਸਾਨ ਹੈ, ਇਸ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਹੈ, ਇਸ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਮਨੁੱਖ ਦੀਆਂ ਸੋਚਾਂ ਆ, ਪਰ ਖੁਦਾ ਨੂੰ ਸਭ ਪਸੰਦ ਨਹੀਂ। ਪਰਮੇਸ਼ਵਰ ਉਹਨਾਂ ਨੂੰ ਪਸੰਦ ਕਰਦਾ ਆ ਜਿਹੜੇ ਵਾਕਿਆ ਹੀ ਧਾਰਮਿਕਤਾ ਨੂੰ ਆਪਣੀਆਂ ਜ਼ਿੰਦਗੀਆਂ 'ਚ ਰੱਖਦੇ ਆ, ਜਿਹੜੇ ਸੱਚਮੁੱਚ ਧਾਰਮਿਕ ਵਿਚਾਰਾਂ ਦੇ ਨਾਲ ਚੱਲਦੇ ਆ, ਜਿਹੜੇ ਸੱਚਮੁੱਚ ਖੁਦਾ ਦੇ ਵਚਨ ਨੂੰ ਆਪਣੀਆਂ ਜ਼ਿੰਦਗੀਆਂ ਦਾ ਆਧਾਰ ਬਣਾਉਂਦੇ ਆ, ਜਿਹੜੇ ਲੋਕ ਸੱਚਮੁੱਚ ਪਾਪ, ਬਦੀ ਤੇ ਬੁਰਿਆਈ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਰੱਖਦੇ ਨੇ, ਜਿਹੜੇ ਸੱਚਮੁੱਚ ਹੀ ਪਰਮੇਸ਼ਰ ਦੇ ਪਵਿੱਤਰ ਵਚਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਆ, ਜਿਹੜੇ ਠੱਗੀ ਬੇਈਮਾਨੀ ਦਾ ਤਿਆਗ ਕਰਕੇ, ਨਸ਼ਿਆਂ ਦਾ ਤਿਆਗ ਕਰਕੇ ਤੇ ਹਰ ਤਰ੍ਹਾਂ ਦੀ ਬੁਰਿਆਈ ਨੂੰ ਆਪਣੇ ਅੰਦਰੋਂ ਬਾਹਰ ਕੱਢ ਕੇ ਸਚਾਈ ਦੇ ਮਾਰਗ ਨੂੰ ਅਪਣਾ ਲੈਂਦੇ ਨੇ, ਜਿਹੜੇ ਪਰਮੇਸ਼ਵਰ ਦੇ ਭੈ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਨ, ਜਿਹੜੇ ਪਰਮੇਸ਼ਵਰ ਦੇ ਖੌਫ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਹਨ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਉਹਨਾਂ ਨੂੰ ਪਸੰਦ ਕਰਦਾ ਹੈ। ਪਰਮੇਸ਼ਵਰ ਨੇ ਤਾਂ ਸਭਨਾਂ ਨਾਲ ਹੀ ਪਿਆਰ ਕੀਤਾ ਹੈ, ਪਰ ਪਰਮੇਸ਼ਵਰ ਨੂੰ ਉਹ ਨਹੀਂ ਚਾਹੀਦੇ ਜਿਹੜੇ ਪਾਪ ਦੇ ਵਿੱਚ ਜੀਵਨ ਬਤੀਤ ਕਰਦੇ, ਜਿਹੜੇ ਬਦੀ ਵਿੱਚ ਜੀਵਨ ਬਤੀਤ ਕਰਦੇ, ਜਿਹੜੇ ਪਰਮੇਸ਼ਵਰ ਦੀ ਗੱਲ ਮੰਨਦੇ ਹੀ ਨਹੀਂ ਆ, ਜਿਹੜੇ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨਦੇ ਹੀ ਨਹੀਂ ਆ, ਜਿਹੜੇ ਪਰਮੇਸ਼ਵਰ ਦੇ ਕਲਾਮ ਨੂੰ ਅਪਣਾਉਂਦੇ ਹੀ ਨਹੀਂ ਆ, ਜਿਹੜੇ ਆਪਣੀ ਜ਼ਿੰਦਗੀ 'ਚ ਖੁਦਾ ਦੇ ਵਚਨ ਨੂੰ ਰੱਖਦੇ ਹੀ ਨਹੀਂ ਆ। ਪਰਮੇਸ਼ਵਰ ਨੂੰ ਐਸੇ ਲੋਕ ਨਹੀਂ ਚਾਹੀਦੇ। ਪਰਮੇਸ਼ਵਰ ਨੂੰ ਐਸੇ ਲੋਕ ਚਾਹੀਦੇ ਆ, ਪਰਮੇਸ਼ਵਰ ਨੂੰ ਐਸੇ ਮਨੁੱਖ ਦੀ ਲੋੜ ਹੈ। ਪਰਮੇਸ਼ਵਰ ਐਸਾ ਬੰਦਾ ਲੱਭ ਰਿਹਾ ਕਿ ਅੱਜ ਜਿਹੜਾ ਖੁਦਾ ਦੇ ਡਰ ਨੂੰ ਮੰਨੇ, ਜਿਹੜਾ ਪਰਮੇਸ਼ਵਰ ਦੇ ਭੈ ਨੂੰ ਮੰਨੇ, ਜਿਹੜਾ ਪਰਮੇਸ਼ਵਰ ਦੀ ਬਾਣੀ ਨੂੰ ਆਪਣੇ ਜੀਵਨ ਵਿੱਚ ਰੱਖੇ ਤੇ ਚੇਤੇ ਰੱਖੇ। ਜਿਵੇਂ ਯੂਸਫ ਹੋਇਆ, ਯੂਸਫ ਨੂੰ ਪੋਟੀਫਰ ਦੀ ਤੀਵੀਂ ਨੇ ਪਾਪ ਕਰਨ ਦੇ ਲਈ ਉਕਸਾਇਆ, ਉਹਨੂੰ ਪ੍ਰੇਰਿਤ ਕਰਨਾ ਚਾਹਿਆ ਪਾਪ ਕਰਨ ਦੇ ਲਈ, ਆਪਣੇ ਨਾਲ ਇੱਕ ਜਿਸਮਾਨੀ ਭੋਗ ਵਿਲਾਸ ਕਰਨ ਦੇ ਲਈ ਉਹਨੂੰ ਉਭਾਰਿਆ, ਪਰ ਯੂਸਫ ਨੇ ਉਸ ਗੱਲ ਨੂੰ ਨਾ ਮੰਨਿਆ। ਯੂਸਫ ਨੇ ਪਰਮੇਸ਼ਵਰ ਦਾ ਡਰ ਮੰਨਿਆ। ਯੂਸਫ ਨੇ ਪਰਮੇਸ਼ਵਰ ਦੇ ਵਚਨ ਨੂੰ, ਪਰਮੇਸ਼ਵਰ ਦੇ ਕਲਾਮ ਨੂੰ ਆਪਣੀ ਜ਼ਿੰਦਗੀ 'ਚ ਬੰਨ੍ਹ ਕੇ ਰੱਖਿਆ ਸੀ। ਯੂਸਫ ਪਰਮੇਸ਼ਵਰ ਦਾ ਆਗਿਆਕਾਰ ਸੀ। ਯੂਸਫ ਪਰਮੇਸ਼ਵਰ ਦੇ ਪ੍ਰਤੀ ਵਫਾਦਾਰ ਸੀ ਔਰ ਖੁਦਾ ਨੇ ਯੂਸਫ ਦੀ ਵਫਾਦਾਰੀ ਦੇ ਕਾਰਨ ਪਰਮੇਸ਼ਰ ਨੇ ਯੂਸਫ ਦੇ ਜੀਵਨ ਦੇ ਉੱਤੇ, ਪਰਮੇਸ਼ਰ ਨੇ ਯੂਸਫ ਦੇ ਜੀਵਨ ਔਰ ਚਰਿੱਤਰ ਔਰ ਯੂਸਫ ਦਾ ਖਰਾ ਜੀਵਨ ਜਿਹੜਾ ਸੀ, ਯੂਸਫ ਦੀ ਇਮਾਨਦਾਰੀ ਜਿਹੜੀ ਸੀ, ਯੂਸਫ ਦੇ ਅੰਦਰ ਜਿਹੜੀ ਵਫਾਦਾਰੀ ਸੀ, ਉਸ ਦੇ ਕਾਰਨ ਪਰਮੇਸ਼ਰ ਨੇ ਯੂਸਫ ਨੂੰ ਅਤਿ ਉੱਚਾ ਕੀਤਾ ਹੈ। ਇੱਕ ਸਮਾਂ ਐਸਾ ਲਿਆਉਂਦਾ ਜਦੋਂ ਪਰਮੇਸ਼ਰ ਨੇ ਯੂਸਫ ਨੂੰ ਮਿਸਰ ਦਾ ਬਾਦਸ਼ਾਹ ਬਣਾ ਦਿੱਤਾ ਹੈ, ਮਿਸਰ ਦੇ ਉੱਤੇ ਹਾਕਮ ਕਰਕੇ ਖੜਾ ਕਰ ਦਿੱਤਾ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਅੱਜ ਵੀ ਅਤ ਉੱਚਿਆਂ ਕਰਨ ਦੀ ਸਮਰੱਥਾ ਰੱਖਦਾ। ਪਰਮੇਸ਼ਰ ਅੱਜ ਵੀ ਆਪਣੇ ਬੱਚਿਆਂ ਨੂੰ ਅਤ ਉੱਚਾ ਕਰ ਸਕਦਾ ਆ। ਪਰ ਪਰਮੇਸ਼ਰ ਚਾਹੁੰਦਾ ਕਿਹੜੇ ਲੋਕ ਹੈ? ਪਰਮੇਸ਼ਰ ਧਰਮੀ ਪੁਰਖ ਦੀ ਮੰਗ ਕਰਦਾ ਹੈ। ਪਰਮੇਸ਼ਰ ਨੂੰ ਉਹ ਚਾਹੀਦਾ ਜਿਹੜਾ ਧਾਰਮਿਕਤਾ ਨੂੰ ਆਪਣੀ ਜ਼ਿੰਦਗੀ 'ਚ ਅਪਣਾਵੇ। ਜਦੋਂ ਅਸੀਂ ਜ਼ਬੂਰਾਂ ਦੀ ਪੋਥੀ ਬਾਰਾਂ ਅਧਿਆਇ ਉਹਦਾ ਇੱਕ ਵਚਨ ਪੜ੍ਹਦੇ ਹਾਂ, ਉੱਥੇ ਲਿਖਿਆ, ਕੋਈ ਪਰਮੇਸ਼ਰ ਦਾ ਤਾਲਬ ਨਹੀਂ। ਉੱਥੇ ਖੁਦਾ ਦਾ daas ਜਿਹੜਾ ਨਾ ਦਾਊਦ ਲਿਖਦਾ ਹੈ, ਕਹਿੰਦਾ, ਹੇ ਪਰਮੇਸ਼ਰ ਬਚਾ ਲੈ, ਭਗਤ ਮੁੱਕ ਗਏ ਨੇ, ਕੋਈ ਵਫਾਦਾਰ ਨਹੀਂ, ਆਦਮੀ ਦੀ ਸੰਤਾਨ ਵਿੱਚੋਂ ਇਮਾਨਦਾਰ ਜਾਂਦੇ ਰਹੇ ਨੇ। ਮੇਰੇ ਭਾਈਓ ਭੈਣੋ, ਸੱਚਮੁੱਚ ਖੁਦਾ ਨੂੰ ਇਮਾਨਦਾਰ ਲੋਕਾਂ ਦੀ ਲੋੜ ਹੈ। ਪਰਮੇਸ਼ਰ ਨੂੰ ਭਗਤ ਪਿਆਰਿਆਂ ਦੀ ਲੋੜ ਹੈ। ਪਰਮੇਸ਼ਰ ਨੂੰ ਇੱਕ ਧਰਮ ਧਰਮੀ ਪੁਰਖ ਦੀ ਲੋੜ ਹੈ। ਪਰਮੇਸ਼ਰ ਨੂੰ ਖੌਫ ਦੇ ਨਾਲ ਚੱਲਣ ਵਾਲਿਆਂ ਦੀ ਲੋੜ ਹੈ। ਪਰਮੇਸ਼ਰ ਬਦੀ ਵਿੱਚ ਚੱਲਣ ਵਾਲਿਆਂ ਨੂੰ, ਪਾਪ ਵਿੱਚ ਚੱਲਣ ਵਾਲਿਆਂ ਨੂੰ ਨਹੀਂ ਚਾਹੁੰਦਾ। ਪਰਮੇਸ਼ਰ ਚਾਹੁੰਦਾ ਹੈ ਕਿ ਮੇਰਾ ਬੱਚਾ ਨੇਕੀ ਦੇ ਰਾਹ ਤੇ ਚੱਲੇ। ਪਰਮੇਸ਼ਰ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਪਾਪ ਕਰਨ। ਪਰਮੇਸ਼ਰ ਚਾਹੁੰਦਾ ਆ ਕਿ ਮੇਰਾ ਬੱਚਾ ਇਮਾਨਦਾਰੀ, ਸਚਾਈ ਔਰ ਖੁਦਾ ਦੇ ਸੱਚੇ ਕਲਾਮ ਦੇ ਅਨੁਸਾਰ ਚੱਲੇ। ਸੋ ਅਸੀਂ ਮੇਰੇ ਭਾਈਓ ਤੇ ਭੈਣੋ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਅਪਣਾਉਣਾ, ਪਰਮੇਸ਼ਰ ਦੇ ਕਲਾਮ ਨੂੰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਅਪਣਾ ਕੇ ਰੱਖਣਾ। ਸੋ ਧਾਰਮਿਕਤਾ ਦੇ ਨਾਲ ਚੱਲਣਾ, ਸਚਾਈ ਦੇ ਨਾਲ ਚੱਲਣਾ, ਇਮਾਨਦਾਰੀ ਦੇ ਨਾਲ ਚੱਲਣਾ। ਤੇ ਧਰਮੀਆਂ ਦੇ ਨਾਲ ਪਰਮੇਸ਼ਰ ਬਹੁਤ ਸਾਰੇ ਵਾਅਦੇ ਵੀ ਕਰਦਾ ਹੈ। ਧਰਮੀਆਂ ਦੇ ਬਾਰੇ ਪਰਮੇਸ਼ਰ ਦਾ ਵਚਨ ਇਸ ਤਰ੍ਹਾਂ ਬਿਆਨ ਕਰਦਾ ਹੈ ਕਿ ਜਿਹੜੇ ਧਰਮੀ ਆ ਉਹ ਹਰੇ ਪੱਤੇ ਦੀ ਤਰ੍ਹਾਂ ਲਹਿਲਹਾਉਣਗੇ। ਧਰਮੀ ਉਸ ਦਰਖਤ ਵਰਗਾ ਹੈ ਜਿਹੜਾ ਪਾਣੀ ਦੇ ਕੰਢੇ ਤੇ ਲੱਗਾ ਹੋਇਆ। ਤੇ ਦੁਸ਼ਟ ਦੁਸ਼ਟ ਦੇ ਬਾਰੇ ਲਿਖਿਆ, ਦੁਸ਼ਟ ਦਾ ਚਿੱਤ ਚੇਤਾ ਵੀ ਖਤਮ ਹੋ ਜਾਂਦਾ। ਪਰਮੇਸ਼ਰ ਦਾ ਕਲਾਮ ਬਿਆਨ ਕਰਦਾ ਹੈ ਕਿ ਦੁਸ਼ਟ ਦਾ ਚਿੱਤ ਚੇਤਾ ਵੀ ਮਿਟ ਜਾਂਦਾ। ਸੋ ਮੇਰੇ ਭਾਈ ਭੈਣੋ, ਉਹ ਸਰਵ ਸ਼ਕਤੀਮਾਨ ਪਰਮੇਸ਼ਰ ਧਰਮੀ ਨੂੰ ਸਦਾ ਦੀ ਯਾਦਗਾਰੀ ਲਈ ਬਣਾਉਂਦਾ ਹੈ। ਔਰ ਪਰਮੇਸ਼ਰ ਦਾ ਵਚਨ ਬਿਆਨ ਕਰਦਾ ਹੈ ਕਿ ਜਿਹੜੇ ਧਰਮੀ ਮਨੁੱਖ ਹੈ, ਜਿਹੜੇ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਰੱਖਦੇ ਹੈ, ਜਿਹੜੇ ਪਰਮੇਸ਼ਰ ਦੇ ਕਲਾਮ ਨੂੰ ਆਪਣੀਆਂ ਜ਼ਿੰਦਗੀਆਂ 'ਚ ਅਪਣਾਉਂਦੇ ਹੈ, ਉਹਨਾਂ ਦੇ ਬਾਰੇ ਪਰਮੇਸ਼ਰ ਦਾ ਕਲਾਮ ਬਿਆਨ ਕਰਦਾ ਹੈ ਕਿ ਉਹ ਸਦਾ ਲਈ ਬਣੇ ਰਹਿੰਦੇ ਆ। ਉਹ ਸਦਾ ਲਈ ਖੁਦਾ ਦੇ ਵਿੱਚ ਬਣੇ ਰਹਿਣ ਵਾਲੇ ਲੋਕ ਹੈ। ਉਹ ਸਦਾ ਖੁਦਾ ਦੇ ਵਾਅਦਿਆਂ ਨੂੰ ਪ੍ਰਾਪਤ ਕਰਦੇ ਹੈ। ਇਸ ਲਈ ਮੇਰੇ ਭਾਈਓ ਤੇ ਭੈਣੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਸਦਾ ਪ੍ਰਭੂ ਦੇ ਵਿੱਚ ਬਣੇ ਰਹੀਏ, ਅਸੀਂ ਸਦਾ ਪਰਮੇਸ਼ਵਰ ਦੇ ਵਿੱਚ ਬਣੇ ਰਹੀਏ ਤੇ ਸਾਨੂੰ ਪਾਪ ਤੋਂ ਦੂਰ ਹੋ ਕੇ ਪਰਮੇਸ਼ਵਰ ਦੇ ਭੈ ਵਿੱਚ ਚੱਲਣ ਦੀ ਲੋੜ ਹੈ, ਪਰਮੇਸ਼ਵਰ ਦੇ ਡਰ ਵਿੱਚ ਚੱਲਣ ਦੀ ਲੋੜ ਹੈ, ਪਰਮੇਸ਼ਵਰ ਦੇ ਕਲਾਮ ਨੂੰ ਯੂਸਫ ਦੀ ਤਰ੍ਹਾਂ ਮੰਨ ਕੇ ਅੱਗੇ ਵਧਣ ਦੀ ਲੋੜ ਹੈ। ਜੇ ਅਸੀਂ ਖੁਦਾ ਦੇ ਕਲਾਮ ਨੂੰ ਆਪਣੀਆਂ ਜ਼ਿੰਦਗੀਆਂ 'ਚ ਮੰਨ ਲਵਾਂਗੇ, ਖੁਦਾ ਦੇ ਕਲਾਮ ਨੂੰ ਆਪਣੀਆਂ ਜ਼ਿੰਦਗੀਆਂ 'ਚ ਰੱਖ ਲਵਾਂਗੇ, ਤਾਂ ਫਿਰ ਕਿਸੇ ਵੀ ਗੱਲ ਦਾ ਘਾਟਾ ਨਹੀਂ ਹੋਵੇਗਾ, ਫਿਰ ਕਿਸੇ ਵੀ ਗੱਲ ਦੀ ਥੋੜ ਨਹੀਂ ਹੋਵੇਗੀ, ਕਿਉਂਕਿ ਲਿਖਿਆ ਧਰਮੀ ਸੱਤ ਵਾਰ ਡਿੱਗ ਕੇ ਵੀ ਬਚ ਜਾਂਦਾ। ਜਿਹੜਾ ਧਰਮੀ ਹੈ ਉਹ ਸੱਤ ਵਾਰੀ ਡਿੱਗਦਾ ਤੇ ਡਿੱਗ ਕੇ ਵੀ ਬਚ ਜਾਂਦਾ, ਪਰ ਜਦੋਂ ਦੁਸ਼ਟ ਡਿੱਗਦਾ ਤੇ ਦੁਸ਼ਟ ਬਚਦਾ ਨਹੀਂ ਹੈ, ਦੁਸ਼ਟ ਬਚਦਾ ਨਹੀਂ ਹੈ। ਸੋ ਇਸ ਲਈ ਮੇਰੇ ਭਾਈਓ ਭੈਣੋ, ਸਾਨੂੰ ਖੁਦਾ ਦੇ ਕਲਾਮ ਦੇ ਅਨੁਸਾਰ ਚੱਲਣ ਦੀ ਲੋੜ ਹੈ, ਸਾਨੂੰ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲਣ ਦੀ ਲੋੜ ਹੈ। ਜੇ ਅਸੀਂ ਧਰਮੀ ਆ, ਅਸੀਂ ਡਿੱਗਾਂਗੇ ਤੇ ਬਚ ਜਾਵਾਂਗੇ, ਤੇ ਜੇ ਪਾਪ ਹੈ ਸਾਡੇ ਅੰਦਰ, ਜੇ ਸਾਡੇ ਅੰਦਰ ਬਦੀ ਹੈ, ਜੇ ਸਾਡੇ ਅੰਦਰ ਗੁਨਾਹ ਆ, ਤੇ ਫਿਰ ਸਾਨੂੰ ਕੋਈ ਦੁਨੀਆ ਦੀ ਤਾਕਤ ਬਚਾ ਨਹੀਂ ਸਕਦੀ। ਇਸ ਲਈ ਪਰਮੇਸ਼ਰ ਦੇ ਵਚਨ ਨੂੰ ਆਪਣੀਆਂ ਜ਼ਿੰਦਗੀਆਂ ਵਿੱਚ ਰੱਖੋ, ਪਰਮੇਸ਼ਰ ਦੇ ਕਲਾਮ ਨੂੰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਰੱਖੋ, ਪਰਮੇਸ਼ਰ ਦੇ ਪੈਗਾਮ ਨੂੰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਰੱਖੋ, ਪਰਮੇਸ਼ਰ ਦੇ ਵਚਨ ਨੂੰ, ਪਰਮੇਸ਼ਰ ਦੇ ਉਸ ਕਲਾਮ ਨੂੰ, ਉਸ ਹੁਕਮ ਨੂੰ ਆਪਣੀਆਂ ਜ਼ਿੰਦਗੀਆਂ 'ਚ ਰੱਖੋ ਜਿਹੜਾ ਪਰਮੇਸ਼ਰ ਨੇ ਸਾਨੂੰ ਦਿੱਤਾ ਹੈ। ਔਰ ਪਰਮੇਸ਼ਰ ਦਾ ਵਚਨ ਬਿਆਨ ਕਰਦਾ ਹੈ ਕਿ ਧਰਮੀ ਸਦਾ ਲਈ ਹੈ, ਪਰ ਦੁਸ਼ਟਾਂ ਦਾ ਦੀਵਾ ਬੁਝ ਜਾਂਦਾ ਤੇ ਚਿੱਤ ਚੇਤਾ ਵੀ ਮਿਟ ਜਾਂਦਾ। ਜਿਹੜਾ ਦੁਸ਼ਟ ਆ ਉਹਦਾ ਦੀਵਾ ਖੁਦਾ ਬੁਝਾ ਦਿੰਦਾ ਹੈ। ਔਰ ਅੱਗੇ ਲਿਖਿਆ ਧਰਮੀ ਦੀ ਜੋਤ ਮੌਜ ਮਾਣਦੀ ਹੈ। ਧਰਮੀ ਦਾ ਪ੍ਰਕਾਸ਼ ਜਿਹੜਾ ਉਹ ਬੁਝਦਾ ਨਹੀਂ ਹੈ। ਹਨੇਰੀਆਂ ਝੱਖੜ ਜੋ ਵਰਦੀ ਆ, ਉਹਦੀ ਜਿਹੜੀ ਜੋਤ ਹੈ ਉਹ ਮੌਜਾਂ ਮਾਣਦੀ, ਉਹਦਾ ਪ੍ਰਕਾਸ਼ ਬਣਿਆ ਰਹਿੰਦਾ ਤੇ ਦੁਸ਼ਟਾਂ ਦਾ ਦੀਵਾ ਬੁਝ ਜਾਂਦਾ। ਇਸ ਲਈ ਧਰਮੀ ਮਨੁੱਖ ਬਣੋ, ਧਾਰਮਿਕਤਾ ਨੂੰ ਆਪਣੀਆਂ ਜ਼ਿੰਦਗੀਆਂ 'ਚ ਰੱਖੋ, ਸੱਚਾਈ ਦਾ ਰਸਤਾ ਅਪਣਾਓ ਤੇ ਸੱਚਾਈ ਨੂੰ ਆਪਣੇ ਜੀਵਨ ਦੇ ਵਿੱਚ ਰੱਖੀਏ। ਸੋ ਪਰਮੇਸ਼ਰ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਬਰਕਤ ਦੇਵੇ, ਆਸ਼ੀਸ਼ ਦੇਵੇ। ਔਰ ਤੁਸੀਂ ਸਕਰੀਨ ਦੇ ਉੱਤੇ ਚੱਲਦੇ ਨੰਬਰਾਂ ਰਾਹੀਂ ਸਾਨੂੰ ਪ੍ਰਾਰਥਨਾ ਦੇ ਲਈ ਕਾਲ ਕਰ ਸਕਦੇ ਹੋ ਔਰ ਪ੍ਰਾਰਥਨਾ ਕਰਵਾ ਸਕਦੇ ਹੋ। ਆਓ ਅੱਖਾਂ ਨੂੰ ਬੰਦ ਕਰੀਏ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥ ਵਿੱਚ ਦਈਏ। ਸਰਵ ਸ਼ਕਤੀਮਾਨ ਪਰਮੇਸ਼ਰ ਪਿਤਾ, ਮੈਂ ਅੱਜ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦਾ ਆ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਆ, ਮੈਂ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ ਆ। ਸਰਵ ਸ਼ਕਤੀਮਾਨ ਪਿਤਾ, ਦਇਆ ਦੇ ਸਾਗਰ ਤੇ ਕਿਰਪਾ ਦੇ ਧਨੀ, ਅੱਜ ਤੁਹਾਡਾ ਪਵਿੱਤਰ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਕੰਮ ਕਰੇ। ਤੁਹਾਡੀ ਸਾਮਰਥ ਮੇਰੇ ਪਿਤਾ ਪਰਮੇਸ਼ਰ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਬਹੁਤਾਤ ਦੇ ਨਾਲ ਕੰਮ ਕਰੇ। ਹੇ ਯਹੋਵਾ ਸੈਨਾ ਦੇ ਪਰਮੇਸ਼ਰ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਵਸੀਲੇ ਕੰਮ ਕਰੋ ਮੇਰੇ ਪ੍ਰਭੂ।
ਤੁਸੀਂ ਆਪਣੇ ਕਲਾਮ ਦੇ ਵਸੀਲੇ ਕੰਮ ਕਰੋ ਮੇਰੇ ਪ੍ਰਭੂ ਜੀ। ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਰ ਪਿਤਾ, ਮੈਂ ਤੁਹਾਡੀ ਵਡਿਆਈ ਕਰਦਾ ਮੇਰੇ ਪਰਮੇਸ਼ਰ ਪਿਤਾ। ਪਵਿੱਤਰ ਯਹੋਵਾ, ਤੁਹਾਡਾ ਆਤਮਾ ਕੰਮ ਕਰੇ ਪ੍ਰਭੂ, ਤੁਹਾਡਾ ਆਤਮਾ ਕੰਮ ਕਰੇ ਮੇਰੇ ਪ੍ਰਭੂ, ਤੁਹਾਡਾ ਪਵਿੱਤਰ ਆਤਮਾ ਕੰਮ ਕਰੇ ਮੇਰੇ ਪ੍ਰਭੂ ਜੀ। ਹੇ ਪ੍ਰਭੂ, ਤੁਹਾਡਾ ਅਭਿਸ਼ੇਕ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਕੰਮ ਕਰੇ, ਤੁਹਾਡੀ ਸਾਮਰਥ ਮੇਰੇ ਪ੍ਰਭੂ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਮੈਂ ਪ੍ਰਾਰਥਨਾ ਕਰ ਰਿਹਾ ਪਿਤਾ ਪਰਮੇਸ਼ਰ, ਅੱਜ ਜਿੰਨੇ ਦੁਖੀ ਤੇ ਬਿਮਾਰ ਅੱਜ ਤੁਹਾਡੇ ਨਾਂ ਦੇ ਵਿੱਚ ਚੰਗੇ ਹੋ ਜਾਣ। ਅੱਜ ਜਿੰਨੇ ਬਿਪਤਾ ਦੇ ਵਿੱਚ ਹੈ, ਅੱਜ ਜਿੰਨੇ ਬਿਮਾਰੀ ਦੇ ਵਿੱਚ ਹੈ, ਅੱਜ ਜਿੰਨੇ ਲਾਚਾਰੀ ਦੇ ਵਿੱਚ ਹੈ, ਅੱਜ ਜਿੰਨੇ ਦੁੱਖ ਦੇ ਵਿੱਚ ਹੈ, ਅੱਜ ਜਿੰਨੇ ਖੁਦਾਵੰਦ ਕਸ਼ਟ ਦੇ ਵਿੱਚ ਹੈ, ਅੱਜ ਮੇਰੇ ਪ੍ਰਭੂ ਪਰਮੇਸ਼ਵਰ ਜਿੰਨੇ ਵੀ ਤਕਲੀਫਾਂ ਦੇ ਵਿੱਚ ਨੇ, ਪ੍ਰਭੂ ਯੀਸ਼ੂ ਦੇ ਨਾਮ ਦੇ ਨਾਲ ਉਹਨਾਂ ਬੱਚਿਆਂ ਨੂੰ ਆਜ਼ਾਦੀ ਮਿਲੇ ਮੇਰੇ ਪ੍ਰਭੂ ਜੀ। ਮੈਂ ਪ੍ਰਾਰਥਨਾ ਕਰਦਾ ਮੇਰੇ ਪਿਤਾ, ਤੁਸੀਂ ਆਪਣੀ ਅਦਭੁਤ ਕਿਰਪਾ ਦੇ ਨਾਲ, ਤੁਸੀਂ ਆਪਣੀ ਅਦਭੁਤ ਦਇਆ ਦੇ ਨਾਲ ਪ੍ਰਭੂ ਆਪਣੇ ਬੱਚਿਆਂ ਨੂੰ ਸ਼ਿਫਾ ਦੇ ਦਿਓ, ਆਪਣੇ ਬੱਚਿਆਂ ਨੂੰ ਚੰਗਾ ਕਰ ਦਿਓ ਮੇਰੇ ਪ੍ਰਭੂ। ਤੁਹਾਡਾ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਮੇਰੇ ਪ੍ਰੇਮੀ ਪਰਮੇਸ਼ਵਰ, ਮੇਰੇ ਅਦਭੁਤ ਖੁਦਾਵੰਦ, ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ, ਤੁਹਾਡਾ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਕੰਮ ਕਰੇ। ਐ ਸਾਮਰਥੀ ਬਾਪ, ਐ ਮੇਰੇ ਯਹੋਵਾ, ਅੱਜ ਦੀਆਂ ਘੜੀਆਂ ਦੇ ਵਿੱਚ ਪ੍ਰਭੂ ਤੁਹਾਡਾ ਆਤਮਾ ਕੰਮ ਕਰੇ। ਜਿੰਨੇ ਬੱਚੇ ਮੇਰੇ ਪ੍ਰਭੂ ਅੱਜ ਪ੍ਰਭੂ ਤੁਹਾਡੇ ਅੱਗੇ ਪ੍ਰਾਰਥਨਾ ਕਰ ਰਹੇ ਆ, ਇਸ ਪ੍ਰਾਰਥਨਾ ਦੇ ਵਿੱਚ ਜੁੜ ਚੁੱਕੇ ਨੇ ਮੇਰੇ ਪ੍ਰਭੂ, ਉਹਨਾਂ ਬੱਚਿਆਂ ਨੂੰ ਤੁਸੀਂ ਬਰਕਤ ਦੇ ਦਿਓ, ਉਹਨਾਂ ਬੱਚਿਆਂ ਨੂੰ ਤੁਸੀਂ ਬਰਕਤ ਦੇ ਦਿਓ, ਉਹਨਾਂ ਬੱਚਿਆਂ ਨੂੰ ਮੇਰੇ ਪ੍ਰਭੂ ਤੁਸੀਂ ਬਰਕਤ ਦੇ ਦਿਓ, ਉਹਨਾਂ ਬੱਚਿਆਂ ਨੂੰ ਮੇਰੇ ਪ੍ਰਭੂ ਤੁਸੀਂ ਬਰਕਤ ਦੇ ਦਿਓ, ਉਹਨਾਂ ਬੱਚਿਆਂ ਨੂੰ ਮੇਰੇ ਪ੍ਰਭੂ ਤੁਸੀਂ ਬਰਕਤ ਦੇ ਦਿਓ। ਐ ਮੇਰੇ ਖੁਦਾਵੰਦ, ਮੇਰੇ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਮੇਰੇ ਜਿੰਦਾ ਸ਼ਾਫੀਆ, ਮੇਰੇ ਜਿੰਦਾ ਪ੍ਰਭੂ, ਮੈਂ ਧੰਨਵਾਦ ਕਰਦਾ। ਮੇਰੇ ਪਵਿੱਤਰ ਪਰਮੇਸ਼ਵਰ, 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 ਮੈਂ ਧੰਨਵਾਦ ਕਰਦਾ। ਮੇਰੇ ਜਿਉਂਦੇ ਪ੍ਰਭੂ ਧੰਨਵਾਦ, ਮੇਰੇ ਜਿਉਂਦੇ ਪ੍ਰਭੂ ਮੈਂ ਧੰਨਵਾਦ, ਮੇਰੇ ਜਿਉਂਦੇ ਪ੍ਰਭੂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਹੇ ਮੇਰੇ ਪ੍ਰਭੂ, ਸੈਨਾ ਦੇ ਪਰਮੇਸ਼ਵਰ, ਤੁਹਾਡੀ ਬਰਕਤ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਹੋਵੇ ਪ੍ਰਭੂ। ਆਪਣੇ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ, ਆਪਣੇ ਪਵਿੱਤਰ ਆਤਮਾ ਦੀ ਸਾਮਰਥਾ ਦੇ ਨਾਲ ਮੇਰੇ ਪ੍ਰਭੂ ਆਪਣੇ ਬੱਚਿਆਂ ਨੂੰ ਵੱਡੀ ਬਰਕਤ ਦੇ ਦਿਓ ਮੇਰੇ ਪਰਮੇਸ਼ਵਰ। ਤੁਹਾਡੇ ਬੱਚੇ ਤੁਹਾਡੇ ਨਾਂ ਦੇ ਵਿੱਚ ਵਾਧੇ ਜਾਣ, ਤੁਹਾਡੇ ਬੱਚੇ ਤੁਹਾਡੀ ਕਿਰਪਾ ਦੇ ਵਿੱਚ ਵਾਧੇ ਜਾਣ, ਤੁਹਾਡੇ ਬੱਚੇ ਤੁਹਾਡੀ ਦਇਆ ਦੇ ਵਿੱਚ ਵਾਧੇ ਜਾਣ, ਤੁਹਾਡੇ ਬੱਚੇ ਤੁਹਾਡੇ ਫਜ਼ਲ ਦੇ ਵਿੱਚ ਵਾਧੇ ਜਾਣ ਮੇਰੇ ਪ੍ਰਭੂ। ਤੁਹਾਡਾ ਆਤਮਾ।
ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਕੰਮ ਕਰੇ ਮੇਰੇ ਪ੍ਰਭੂ। ਆਪਣੀ ਆਸ਼ੀਸ਼ ਦਿਓ, ਆਪਣੀ ਬਰਕਤ ਦਿਓ ਮੇਰੇ ਖੁਦਾਵੰਦ। ਮੈਂ ਧੰਨਵਾਦ ਕਰਦਾ, ਮੈਂ ਸ਼ੁਕਰ ਕਰਦਾ ਮੇਰੇ ਪਿਤਾ ਪਰਮੇਸ਼ਵਰ, ਮੈਂ ਤੁਹਾਡੀ ਵਡਿਆਈ ਕਰਦਾ ਮੇਰੇ ਪਿਤਾ ਪਰਮੇਸ਼ਵਰ, ਮੈਂ ਤੁਹਾਡੀ ਮਹਿਮਾ ਕਰਦਾ ਮੇਰੇ ਪਿਤਾ ਪਰਮੇਸ਼ਵਰ। ਮੈਂ ਸ਼ੁਕਰ ਕਰਦਾ ਪ੍ਰਭੂ, ਅੱਜ ਤੁਹਾਡੇ ਨਾਂ ਦੇ ਦੁਆਰਾ ਪ੍ਰਭੂ ਜੀ ਇਹ ਬੱਚੇ ਚੰਗੇ ਹੋ ਜਾਣ ਪ੍ਰਭੂ, ਆਜ਼ਾਦ ਹੋ ਜਾਣ ਮੇਰੇ ਪ੍ਰਭੂ, ਬਿਮਾਰੀ ਤੋਂ ਆਜ਼ਾਦ ਹੋ ਜਾਣ, ਨਸ਼ਿਆਂ ਤੋਂ ਆਜ਼ਾਦ ਹੋ ਜਾਣ, ਹਰ ਤਰ੍ਹਾਂ ਦੀ ਬਿਪਤਾ ਤੋਂ ਆਜ਼ਾਦ ਹੋ ਜਾਣ, ਕਰਜ਼ਿਆਂ ਤੋਂ ਆਜ਼ਾਦ ਹੋ ਜਾਣ, ਹਰ ਤਰ੍ਹਾਂ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਣ ਮੇਰੇ ਪ੍ਰਭੂ। ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਵਰ ਪਿਤਾ, ਮੈਂ ਸ਼ੁਕਰ ਕਰਦਾ ਮੇਰੇ ਪਰਮੇਸ਼ਵਰ ਪਿਤਾ, ਤੁਸੀਂ ਆਪਣੇ ਬੱਚਿਆਂ ਦੇ ਜੀਵਨ ਵਿੱਚ ਆਪਣੀ ਵੱਡੀ ਕਿਰਪਾ ਨੂੰ ਬਹਾਲ ਕਰ ਦਿਓ, ਆਪਣੀ ਦਇਆ ਨੂੰ ਬਹਾਲ ਕਰੋ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਸੋ ਮੇਰੇ ਭਾਈ ਭੈਣੋ, ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਆਸ਼ੀਸ਼ ਦੇਵੇ। ਹੁਣ ਅਸੀਂ ਹਰ ਰੋਜ਼ ਸਵੇਰ ਛੇ ਵਜੇ ਪ੍ਰਭੂ ਦੇ ਪਵਿੱਤਰ ਵਚਨਾਂ ਨੂੰ ਲੈ ਕੇ ਆਉਂਦੇ ਰਵਾਂਗੇ। ਔਰ ਜੇ ਤੁਹਾਡੀ ਕੋਈ ਵੀ ਪ੍ਰੇਅਰ ਰਿਕੁਐਸਟ ਹੈ ਤੇ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਕੇ ਸਾਨੂੰ ਪਾ ਸਕਦੇ ਹੋ, ਆਪਣਾ ਨਾਮ, ਆਪਣਾ ਪਤਾ, ਐਡਰੈਸ, ਔਰ ਤੁਸੀਂ ਸਾਨੂੰ ਫੋਨ ਕਾਲ ਵੀ ਕਰ ਸਕਦੇ ਹੋ, ਅਸੀਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ। ਔਰ ਜੇਕਰ ਤੁਸੀਂ ਆਪਣੇ ਇਲਾਕੇ ਵਿੱਚ ਕੋਈ ਮਸੀਹੀ ਸਤਸੰਗ ਵੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਸੋ ਪਰਮੇਸ਼ਰ ਆਪ ਸਭਨਾਂ ਨੂੰ ਵੱਡੀ ਬਰਕਤ ਦੇਵੇ ਔਰ ਵੱਡੀ ਕਿਰਪਾ ਕਰੇ। ਪਰਮੇਸ਼ਰ ਦਇਆ ਬਖਸ਼ੇ, ਪਰਮੇਸ਼ਰ ਕਿਰਪਾ ਬਖਸ਼ੇ। ਯੀਸ਼ੂ ਮਸੀਹ ਦੇ ਨਾਮ ਵਿੱਚ ਤੁਹਾਨੂੰ ਸਾਰਿਆਂ ਨੂੰ ਬਰਕਤ ਤੇ ਆਸ਼ੀਸ਼ ਦੇਵੇ। ਆਮੀਨ।